ਓਏ ਮਨੀ, ਉਰੇ ਆ।
ਹਾਂਜੀ।
ਓ ਯਾਰ, ਤੂੰ ਇਹਨੂੰ ਸੁੱਖੀ ਨੂੰ ਫੋਨ ਦੇ ਦੇ ਆਪਣਾ, ਇਹਨੇ ਆਨਲਾਈਨ ਪੜ੍ਹਾਈ ਕਰਨੀ ਹੁੰਦੀ ਹੈਗੀ। ਇਹਨੂੰ ਮੈਂ ਦਸ ਪੰਦਰਾਂ ਦਿਨਾਂ ਤੱਕ ਫਿਰ ਨਵਾਂ ਫੋਨ ਲੈ ਕੇ ਦੇ ਦੂੰਗਾ।
ਹਾਂਜੀ, ਕੋਈ ਨਹੀਂ, ਦੇ ਦਿੰਦੀ।
ਜਾਂ ਲਿਆ ਚੱਕ ਕੇ।
ਦਿਲ ਤਾਂ ਬਹੁਤ ਔਖਾ ਹੋਇਆ ਫੜਾਉਂਦੀ ਦਾ। ਨਾ ਮੇਰੀ ਧੀ ਬਾਰ-ਬਾਰ ਮੰਗਿਆ ਕਰੂ ਤੇਰੇ ਕੋਲੋਂ ਫੋਨ ਵੀ ਮੈਨੂੰ ਫੋਨ ਦੇ ਦੇ, ਮੈਂ ਪੜਨ ਜਾਣਾ ਹੈ ਜਾਂ ਮੈਂ ਪੜ੍ਹਾਈ ਕਰਨੀ ਹੈਗੀ। ਆਪਦਾ ਸਿਮ ਕੱਢ ਲੈ ਇਹਦੇ ਵਿੱਚੋਂ।
ਪਰ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਇਹ ਫੋਨ ਮੈਨੂੰ ਮੇਰੇ ਭਾਈ ਨੇ ਲੈ ਕੇ ਦਿੱਤਾ ਸੀ।
ਫਿਰ ਅਸੀਂ ਕਿ ਵੇਚ ਚੱਲੇ ਆ? ਫੋਨ ਘਰ ਦੇ ਵਿੱਚ ਹੀ ਆ, ਕੁੜੀ ਨੇ ਪੜਨ ਵਾਸਤੇ ਲਿਆਗਾ। ਕੀ ਲੋੜਾ ਆ ਗਿਆ ਜੇ ਤੇਰੇ ਭਾਈ ਦਾਗਾ?
ਉਹ ਚੱਲ ਕੋਈ ਨਾ, ਦਸ ਪੰਦਰਾਂ ਦਿਨਾਂ ਤੱਕ ਇਹਨੂੰ ਨਵਾਂ ਫੋਨ ਲਿਆ ਦੂੰਗਾ ਮੈਂ। ਜੇ ਤੈਨੇ ਗੱਲ ਕਰਨੀ ਹੁੰਦੀ ਹੈ, ਮੇਰੇ ਤੋਂ ਕਰ ਲਿਆ ਕਰ।
ਉਹ ਵੀ ਪੁੱਤ ਦੋ ਦੋ ਘੰਟੇ ਉਹਦੇ ਪੇਕਿਆਂ ਨਾਲ ਹੀ ਗੱਲ ਕਰਨੀਆਂ ਨੇ, ਹੋਰ ਇਹਨੇ ਕੀ ਪੜਨਾਗਾ ਫੋਨ ਤੇ? ਹੂੰ।
ਉਹ ਚੱਲ ਕੋਈ ਨਾ, ਦਸ ਪੰਦਰਾਂ ਦਿਨਾਂ ਦੀ ਗੱਲ ਹੈ, ਉਹਨੂੰ ਨਵਾਂ ਫੋਨ ਲੈ ਕੇ ਦੇ ਦੂੰਗਾ
ਕੋਈ ਨਾ।
ਮੈਂ। ਇੱਕ ਦੂਜੇ ਤੇ ਚੜੀਆਂ ਰਹਿੰਦੀਆਂ ਨੇ, ਉਹ ਨਹੀਂ ਘੱਟ ਕਹਾਉਂਦੀ ਨਾ ਉਹ ਘੱਟ ਕਹਾਉਂਦੀਆਂ ਨੇ।
ਪਤਾ ਨਹੀਂ ਗਰੁੱਪ ਚ ਕਿਹੜੇ ਸਵਾਲ ਭੇਜੇ।
ਦੇਖ ਲੈ ਪੁੱਤ।
ਇੱਕ ਨਾ ਆਹ ਭਾਬੀ ਜਮਾ ਨਹੀਂ ਖੜਕਾ ਕਰਨ ਨੂੰ ਹਟਦੀ ਗੀ। ਕਦੋਂ ਦੀ ਲੱਗ ਰਹੀ ਹੈਗੀ।
ਬੁਲਾ ਮੈਂ ਕੁੜੇ ਮਣੀ।
ਮਣਨ ਤਾਂ ਦਿੰਦੀ ਨਹੀਂ।
ਉਰੇ ਆ।
ਹਾਂਜੀ ਮੰਮੀ।
ਕਾਹਦਾ ਖੜਕਾ ਜਿਹਾ ਕਰੀ ਜਾਂਦੀ ਆ ਤੂੰ?
ਭਾਂਡੇ ਧੋਈ ਜਾਂਦੀ ਸੀ ਉਹ ਤਾਂ ਹੀ ਮੈਂ।
ਤੈਨੂੰ ਪਤਾ ਨਹੀਂ ਕੁੜੀ ਪੜੀ ਜਾਂਦੀ ਹੈਗੀ? ਬਾਅਦ ਚ ਕਰ ਲਈ ਇਹ ਕੰਮ, ਧਿਆਨ ਰੱਖ ਲਿਆ ਕਰ, ਜਮੀ ਨਹੀਂ ਗੌਰ ਕਰ।
ਭਾਬੀ, ਤੂੰ ਤਾਂ ਪੜਨ ਦੇਣਾ ਨਹੀਂ ਹਨਾ ਮੈਨੂੰ ਇੱਥੇ।
ਸੱਚੀ ਲੈ, ਤੂੰ ਤਾਂ ਐ ਲੱਗਦਾ ਜਿਵੇਂ ਮੱਚਦੀ ਹੁੰਨੀ ਐ ਤੇ।
ਮੈਂ ਮੈਂ ਉੱਪਰ ਜਾ ਕੇ ਪੜ ਲੈਣੀ, ਕਰ ਲਓ ਭਾਬੀ ਤੁਸੀਂ ਕੰਮ ਆਪ।
ਜਾ ਜਾ ਪੁੱਤ, ਵਗ ਜਾ, ਵਗ ਜਾ। ਹੁਣ ਨਿਮੇੜ ਲੈ ਕੰਮ ਜਿਹੜੇ ਨਿਮੇੜਨੇ ਆ, ਬਾਲੀ ਕੰਮ ਹੀ ਬਣਦੀ ਐ। ਜੇ ਕਰ ਲੈ ਹੁਣ, ਖੜੀ ਕੇ ਦੇਖਦੀ ਆ ਮੇਰੇ ਮੂੰਹ ਬਣੀ। ਜਦੋਂ ਕੁੜੀ ਪੜਨ ਲੱਗਦੀ ਆ, ਖੜਕ ਖੜਕ ਕਰੀ ਜਾਊਗੀ। ਨਾਲੇ ਗੱਲ ਸੁਣ ਮੇਰੀ, ਮੇਰੇ ਨਾਲ ਚਾਦਰ, ਸਰਾਣਾ, ਦਰੀ, ਸਾਰਾ ਬਿਸਤਰਾ ਧੋ ਦੀ, ਕਿੰਨਾ ਮੈਲਾ ਹੋਇਆ ਪਿਆ, ਧਿਆਨ ਹੀ ਨਹੀਂ ਰੱਖਦੀ।
ਹਾਂਜੀ ਮੰਮੀ, ਧੋ ਦਿੰਨੀ ਆ ਜੀ।
ਧੋ ਦੇ ਫਿਰ ਫਟਾਫਟ, ਧੋ ਦੀ ਭਾਂਡੇ ਮਾਂਜ ਕੇ।
ਹਾਂਜੀ, ਮੈਂ ਤਾਂ ਵਧੀਆ, ਤੁਸੀਂ ਦੱਸੋ। ਨਾਲੇ ਮੈਂ ਤੁਹਾਨੂੰ ਕਿੰਨੇ ਵਾਰੀ ਕਹਾਂ ਵੀ ਤੁਸੀਂ ਕਾਲ ਮੈਸੇਜ ਨਾ ਕਰਿਆ ਕਰੋ। ਮੈਂ ਖੁ-
ਸੁੱਖੀ, ਤੂੰ ਤਾਂ ਕਹਿੰਦੀ ਸੀ ਮੈਂ ਕੋਠੇ ਤੇ ਪੜ੍ਹਦੀ ਆ, ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ?
ਹਾਂ ਭਾਬੀ। ਉਹ ਤਾਂ ਭਾਬੀ ਮੇਰੀ ਫਰੈਂਡ ਦਾ ਫੋਨ ਸੀਗਾ, ਉਹ ਕੰਮ ਪੁੱਛਦੀ ਸੀਗੀ।
ਤੇਰਾ ਗੁੱਸੇ 'ਚ ਕਿਉਂ ਹੋਈ ਜਾਂਦੀ ਆ? ਮੈਂ ਤਾਂ ਉਹੀ ਪੁੱਛ ਲਿਆ।
ਨਾਲੇ ਭਾਬੀ, ਤੂੰ ਕੀ ਲੈਣਾ ਮੇਰੇ ਫੋਨ ਤੋਂ? ਨਾ ਇੰਨਾ ਥੱਲੇ ਇੰਨਾ ਥਾਂ ਪਿਆਗਾ ਕੱਪੜੇ ਪਾਉਣ ਨੂੰ, ਫਿਰ ਵੀ ਤੂੰ ਉੱਪਰ ਆਈ ਆ, ਪਤਾ ਕਾਹ ਤੋਂ? ਕਿਉਂਕਿ ਤੂੰ ਮੈਨੂੰ ਪੜਨ ਨਹੀਂ ਦੇਣਾ ਹੈਗਾ।
ਨਾ ਥੱਲੇ ਵਾਲਾ ਕੱਪੜੇ।
ਚੱਲ ਗੁੱਸ ਗੁੱਸੇ ਨਾ ਹੋ, ਬਾਕੀ ਦੇ ਕੱਪੜੇ ਮੈਂ ਥੱਲੇ ਪਾ ਲੈਂਦੀ ਹਾਂ।
ਗੁੱਸੇ ਨਾ ਹੋਣ ਵਾਲੇ ਹੋਰ ਜਾਣ ਜਾਣ ਕੇ ਆਉਂਦੀ ਹੈ। ਭਾਬੀ ਆ ਗਈ ਸੀ, ਮੈਂ ਕੀ ਕਰਾਂ? ਸ਼ੁਕਰ ਆ ਮੈਂ ਫੋਨ ਕੱਟਤਾ ਤੇ ਨਾ ਉਹਦੀ ਵੀਰੇ ਨੂੰ ਲੁੱਤੀ ਲਾ ਦਿੰਦੀ ਹੈਗੀ, ਹੋਰ ਕਿਤੇ ਮੇਰੇ ਕੁੱਟ ਪੈ ਜਾਂਦੀ ਘਰੋਂ ਨਾ। ਹੋਰ ਮੇਰੀ ਆਰਤੀ ਉਤਾਰ ਲੈਂਦੇ ਸਾਰੇ ਜਣੇ ਵੀ ਭਾਈ ਬਹੁਤ ਮਹਾਨ ਕੰਮ ਕਰੀ ਜਾਂਦੀ ਆ ਤੂੰ। ਹਾਂ ਹਾਂ, ਨਹੀਂ ਮੈਂ ਅੱਗੇ ਤੋਂ ਧਿਆਨ ਰੱਖਿਆ ਕਰੂੰਗੀ। ਮੈਂ ਵੀ ਪੜ੍ਹਾਈ ਦੇ ਬਹਾਨੇ ਉੱਪਰ ਆਈ ਸੀ, ਮੈਨੂੰ ਕੀ ਪਤਾ ਸੀ ਭਾਬੀ ਵੀ ਆ ਜੂਗੀ ਇੱਥੇ। ਐਵੇਂ ਬਸ ਨਾ ਭਾਬੀ ਨੂੰ ਤਾਂ ਜਰਿਆ ਜਰਨਾ ਔਖਾ ਹੋ ਰਿਹਾ ਵੀ ਮੈਂ ਫੋਨ ਕਾਹਤੋਂ ਲੈ ਲਿਆ ਉਹਦਾ। ਵੈਸੇ ਇੱਕ ਤਾਂ ਕੰਮ ਵਧੀਆ ਹੋਇਆ, ਮੈਂ ਪੜ੍ਹਾਈ ਦਾ ਬਹਾਨਾ ਲਾ ਕੇ ਫੋਨ ਤਾਂ ਲੈ ਲਿਆ, ਨਹੀਂ ਤਾਂ ਆਪਣੀ ਕਦੇ ਗੱਲ ਵੀ ਨਹੀਂ ਹੋਣੀ ਸੀ।
ਮੰਮੀ ਜੀ, ਮੰਮੀ ਜੀ, ਮੰਮੀ ਜੀ।
ਕੀ ਹੈ? ਕਿਉਂ ਨਹੀਂ ਪੈਣ ਦਿੰਦੀ?
ਮਾੜਾ ਤੁਸੀਂ ਮੇਰੇ ਨਾਲ ਚੱਲੋ ਮੰਮੀ।
ਕਿਉਂ, ਕਿੱਥੇ ਚੱਲਣਾ ਤੇਰੇ ਨਾਲ?
ਚੱਲੋ ਤਾਂ ਸਹੀ, ਤੁਹਾਨੂੰ ਦੱਸਦੀ ਹਾਂ।
ਤੂੰ ਮੈਨੂੰ ਕਿਉਂ ਤੰਗ ਕਰੀ ਜਾਂਦੀ ਹੈ? ਕਿੱਥੇ ਲੈ ਕੇ ਜਾਂਦੀ ਹੈ?
ਤੁਸੀਂ ਚੱਲੋ ਤਾਂ ਸਹੀ ਮੰਮੀ ਇੱਕ ਵਾਰੀ।
ਗੱਲ ਦੱਸ ਵਿੱਚੋਂ ਕੀ ਹੈ, ਦੱਸ।
ਮੰਮੀ, ਸੁੱਖੀ ਨਾ ਉੱਪਰ ਪੜਨ ਦੇ ਬਹਾਨੇ ਕਿਸੇ ਮੁੰਡੇ ਨਾਲ ਫੋਨ ਤੇ ਗੱਲਾਂ ਮਾਰੀ ਜਾਂਦੀ ਆ।
ਮਾਰਿਆ ਨਾ ਮੂੰਹ ਤੇ ਦੂਜੇ ਪਾਸੇ ਮੂੰਹ ਲਾ ਦੂੰ। ਤੂੰ ਘਰ ਦੀ ਇੱਜ਼ਤ ਉਛਾਲੀ ਜਾਂਦੀ ਐ, ਮੇਰੀ ਧੀ ਦੀਆਂ ਗੱਲਾਂ ਬਣਾਉਣੀ, ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਜਰਾ ਤਾਂ ਸ਼ਰਮ ਕਰ ਤੂੰ ਮਾੜੀ ਮੋਟੀ।
ਮੰਮੀ ਮੰਮੀ ਜੀ, ਜੇ ਮੈਂ ਇਸ ਘਰ ਨੂੰ ਕੁਝ ਸਮਝਦੀ ਹਾਂ ਤੁਹਾਨੂੰ ਤਾਂ ਹੀ ਦੱਸਣ ਆਈ ਹਾਂ। ਤੁਸੀਂ ਚੱਲੋ ਤਾਂ ਸਹੀ ਮੇਰੇ ਨਾਲ।
ਨਹੀਂ ਕੀ ਸਮਝਦੀ ਐ? ਐਡੀ ਵੱਡੀ ਤਾਂ ਗੱਲ ਬਣਾ ਕੇ ਧਰਤੀ, ਜੇ ਮੇਰੇ ਪੁੱਤ ਕੋਲੇ ਕਰਤੇ ਤੈਨੂੰ ਜਿਉਂਦੀ ਨੂੰ ਮਾਰ ਦੂੰ।
ਮੰਮੀ, ਤੁਹਾਨੂੰ ਜੇ ਨਹੀਂ ਯਕੀਨ ਮੇਰੇ ਤੇ ਤਾਂ ਮੇਰੇ ਨਾਲ ਚੱਲੋ, ਇੱਕ ਵਾਰੀ ਜਾ ਕੇ ਤੁਸੀਂ ਦੇਖੋ ਤਾਂ ਸਹੀ।
ਚੱਲ ਬਾਗੀ, ਚੱਲਦੀ ਆਂ ਤੇਰੇ ਨਾਲ, ਦੇਖਾਂ ਕੀ ਦਿਖਾਉਣੀ ਆ ਤੂੰ ਮੈਨੂੰ।
ਆ ਜਾਓ ਮੰਮੀ।
ਖੜ ਜਾ, ਕਿਵੇਂ ਘੜੀਸ ਕੇ ਲਈ ਜਾਂਦੀ ਐ।
ਹਾਂਜੀ, ਮੇਰਾ ਵੀ ਕਿੱਥੇ ਜੀ ਲੱਗਦਾ ਤੁਹਾਡੇ ਬਿਨਾਂ।
ਫੜ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਕਿਹੜੇ ਖਸਮ ਨਾਲ ਗੱਲਾਂ ਮਾਰਦੀਆਂ ਨੀ? ਸਾਡੀ ਮਿੱਟੀ ਪੱਟ ਕੇ ਰੱਖਤੀ। ਮੈਂ ਤਾਂ ਸੋਚਿਆ ਸੀ ਮੇਰੀ ਧੀ ਬਹੁਤ ਸਿਆਣੀ ਹੈ, ਪਰ ਧੀ ਧੀ ਤਾਂ ਐਡੀ ਗੰਦੀ ਨਿਕਲੀ।
ਨ- ਨਹੀਂ ਮੰਮੀ, ਉਹ ਤਾਂ ਮੇਰੀ ਸਹੇਲੀ ਸੀਗੀ, ਕੰਮ ਦਾ ਪੁੱਛਦੀ ਸੀਗੀ।
ਹਾਂ ਹਾਂ, ਸਭ ਸੁਣ ਲਿਆ ਮੈਂ, ਕਿਹੜੀ ਤੇਰੀ ਸਹੇਲੀ ਸੀ, ਕਿਹੜੀ ਨਹੀਂ। ਜੀ ਤਾਂ ਕਰਦਾ ਤੇਰੀ ਗੁੱਤ ਨੂੰ ਮੁੰਡਦਾ, ਪਰ ਮੈਂ ਹਾਲਾਤਾਂ ਤੋਂ ਡਰਦੀ ਹਾਂ। ਲੋਕ ਕੀ ਕਹਿਣਗੇ ਵੀ ਇਹਦੀ ਧੀ ਨੇ ਐਡੀ ਮਿੱਟੀ ਪੱਟਤੀ। ਨਹੀਂ ਤੇਰਾ ਭਰਾ ਤੈਨੂੰ ਜਿਉਂਦੀ ਨੂੰ ਮਾਰ ਦੂ, ਤੈਨੂੰ ਪਤਾ ਕਹੇ ਜਾ। ਇੰਨਾ ਵਿਸ਼ਵਾਸ ਕੀਤਾ ਸੀ ਮੈਂ, ਐਤੇ ਦੋਸ਼ ਲਾਉਂਦੀ ਵੀ ਤੂੰ ਝੂਠੀਆਂ ਗੱਲਾਂ ਬਣਾਉਣੀ ਐ, ਝੂਠਾ ਤੂੰ ਧੱਕਣ ਲਾਉਣੀ ਐ ਮੇਰੀ ਧੀ ਤੇ।
ਪਰ ਤੂੰ
ਮੰਮੀ ਝੂਠ ਬੋਲਦੀ ਆ ਭਾਬੀ, ਮੇਰੀ ਸਹੇਲੀ ਦਾ ਫੋਨ ਸੀਗਾ।
ਨਹੀਂ, ਮੈਂ ਆਪਣੀਆਂ ਅੱਖਾਂ ਨਾਲ ਦੇਖ ਲਿਆ, ਕੰਨਾਂ ਨਾਲ ਸੁਣ ਲਿਆ, ਇਹ ਝੂਠ ਬੋਲਦੀ ਆ। ਹੁਣ ਤਾਂ ਤੇਰਾ ਝੁਲਸਮ ਡੱਬਾ ਕਰਕੇ ਛੱਡੂ। ਕਿਹੜਾ ਖਸਮਾ ਹੋ ਨੀ ਜਿਹਦੇ ਨਾਲ ਗੱਲਾਂ ਮਰੀ ਜਾਂਦੀਆਂ, ਇਹਨੇ ਕਿਉਂ ਸਾਨੂੰ ਬਰਬਾਦ ਕਰਤਾ?
ਨਹੀਂ ਮੰਮੀ,
ਜੀ ਤਾਂ ਕਰਦਾ ਤੈਨੂੰ ਲੈ ਕੇ ਮੈਂ ਵੀ ਮਰ ਜਾ, ਪਰ ਤੇਰੇ ਪਿੱਛੇ ਥੋੜੀ ਮਰਨਾ ਹੈ।
ਨਹੀਂ
ਮੇਰਾ ਵੀ ਪੁੱਤ ਹੈ, ਮੇਰੀ ਨੂੰਹ ਹੈ ਪਿੱਛੇ। ਹੁਣ ਤੂੰ ਚਾਹੁੰਦੀ ਕੀ ਹੈ? ਸੱਚ ਦੱਸੇਗੀ ਕਿ ਮੈਂ ਮਨਾਵਾਂ? ਬੋਲ।
ਨਹੀਂ ਮੰਮੀ, ਮੇਰੀ ਸਹੇਲੀ ਦਾ ਫੋਨ ਸੀਗਾ, ਇਹ ਜੀ ਕੋਈ ਗੱਲ ਨਹੀਂ ਹੈਗੀ।
ਸਹੇਲੀ ਦਾ ਤਾਂ ਪਤਾ ਲੱਗ ਜੂ ਮੋਬਾਈਲ ਤੋਂ, ਸਹੇਲੀ ਦਾ ਕਿ ਸਹੇਲੇ ਦਾ। ਤੇਰਾ ਪੜਨਾ ਬੰਦ, ਬਸ ਹੁਣ ਤੇਰਾ ਵਿਆਹ ਕਰ ਦੂੰ। ਜਿਹੇ ਜਿਹਾ ਵੀ ਮੁੰਡਾ ਮਿਲਦਾ ਹੈ, ਉਹੀ ਜਿਹੇ ਨਾਲ ਹੀ ਵਿਆਹ ਕਰੂੰਗੀ। ਸੁਣ ਗਿਆ? ਨਹੀਂ ਤਾਂ ਤੂੰ ਰੋਈ ਕੀ ਫਿਰਦੀ ਹੈ?
ਮੈਂ ਛੱਡ ਦੇ।
ਬੋਲ।
ਮੰਮੀ ਬਸ ਕਰੋ।
ਨਹੀਂ ਆਈ ਨਹੀਂ ਫਿਰਦੀ।
ਨਹੀਂ ਮੰਮੀ,
ਇਹਦਾ ਫਾਹਾ ਵੱਢ ਦੇਣ ਦੇ ਮੈਨੂੰ, ਇਹਨੇ ਬਹੁਤ ਲਹੂ ਪੀਤਾ ਹੈ।
ਨਹੀਂ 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 ਮੰਮੀ, ਬਸ ਕਰੋ।
ਹਾਏ ਵੇ ਰੱਬਾ, ਧੀ ਨਾ ਕਿਸੇ ਦੇ ਹੋਵੇ, ਧੀ ਹੋਵੇ ਤਾਂ ਚੱਜ ਦੀ ਹੋਵੇ, ਇਹੋ ਜੀ ਨਾ ਜੰਮੇ।
ਮੰਮੀ,
ਬਸ ਬਾਹਰ ਨਹੀਂ ਖੋਲਣਾ ਕਿਸੇ ਨੇ ਇਹਨੂੰ, ਅੰਦਰ ਹੀ ਮਰਨ ਦੇ, ਸੜਨ ਦੇ। ਕੋਈ ਸਕੂਲ ਨਹੀਂ, ਕੋਈ ਕਾਲਜ ਨਹੀਂ, ਕਿਤੇ ਨਹੀਂ ਜਾ।
ਮੰਮੀ।
ਚੁੱਪ ਕਰਕੇ ਬਹਿ ਜਾ। ਹਾਏ ਰੱਬਾ, ਕੀ ਕਰਾਂ ਮੈਂ?
ਕੋਈ ਨਾ ਮੰਮੀ,
ਹਾਏ, ਮੇਰੀ ਧੀ ਨੇ ਮੇਰੀ ਮਿੱਟੀ ਪੱਟਤੀ। ਪੁੱਤ, ਮੈਂ ਰੱਬ ਜਿੰਨਾ ਭਰੋਸਾ ਕੀਤਾ ਸੀ ਧੀ ਤੇ। ਮੈਂ ਇੱਕ ਟਾਈਮ ਮੇਰੇ ਪੁੱਤ ਨੂੰ ਝਿੜਕ ਦਿੰਦੀ ਸੀ, ਇਹਨੂੰ ਨਹੀਂ,
ਕੋਈ ਨਾ ਮੰਮੀ,
ਪਰ ਇਹਨੇ
ਕੋਈ ਨਾ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਪੱਟੀ ਮੇਸ ਕਰਤੀ ਧੀਏ, ਮੈਂ ਕੀ ਕਰਾਂ? ਬੜਾ ਔਖਾ ਹੁੰਦਾ।
ਕੋਈ ਨਾ ਮੰਮੀ, ਬੈਠ ਜਾਓ।
ਮੰਮੀ, ਤੁਸੀਂ ਨਾ ਇਹਨਾਂ ਕੋਲੇ ਕੋਈ ਗੱਲ ਨਾ ਕਰਿਓ, ਤੁਹਾਨੂੰ ਇਹਨਾਂ ਦੇ ਗੁੱਸੇ ਦਾ ਪਤਾ ਹੀ ਹੈਗਾ।
ਕਰਾਂ ਕਿਵੇਂ ਨਾ, ਇਹ ਕੰਮ ਕਿਵੇਂ ਲੋਟ ਆਊਗਾ? ਇਹ ਤਾਂ ਚੰਬਲ ਗਈ, ਇਹ ਕਿਸੇ ਨਾਲ ਗੱਲਾਂ ਮਾਰਦੀ ਆ, ਇਹਨੂੰ ਸ਼ਰਮ ਨਾ ਆਈ ਇੱਕ ਵਾਰੀ ਵੀ।
ਕੋਈ ਨਾ ਮੰਮੀ, ਆਪਾਂ ਨਾ ਕੋਈ ਵਧੀਆ ਮੁੰਡਾ ਦੇਖ ਕੇ ਇਹਦਾ ਵਿਆਹ ਕਰ ਦਿੰਦੇ ਆ। ਐਵੇਂ ਜੇ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਸਾਰੀ ਘਰ ਦੀ ਇੱਜ਼ਤ ਖੇਰੂ ਖੇਰੂ ਹੋ ਜਾਊਗੀ।
ਪੁੱਤ, ਵਿਆਹ ਤਾਂ ਤਾਂ ਕਰਾਂਗੇ ਜੇ ਹਾਂ ਕਰੂਗੀ, ਜੇ ਇਹ ਭੱਜ ਭੁੱਜ ਗਈ ਫਿਰ ਕੀ ਕਰਾਂਗੇ?
ਨਹੀਂ ਮੰਮੀ, ਸੁੱਖੀ ਆਪਣੀ ਗਲਤੀ ਮੰਨੀ ਤਾਂ ਜਾਂਦੀ ਆ, ਮੈਂ ਕਰੂੰਗੀ ਉਹਦੇ ਨਾਲ ਗੱਲ, ਤੁਸੀਂ ਐਵੇਂ ਮਨ ਨਾ ਹੋ ਕਰੋ।
ਪੁੱਤ, ਮੈਂ ਤਾਂ ਤੈਨੂੰ ਬਹੁਤ ਗਲਤ ਸਮਝਦੀ ਰਹੀ। ਮੈਂ ਉਹਨੂੰ ਪਿਆਰ ਕਰਦੀ ਸੀ, ਤੇਰੇ ਨਾਲ ਬੁਰਾ ਭਲਾ ਬੋਲਦੀ ਸੀ, ਬਹੁਤ ਕੁਝ ਬੋਲੀ। ਪੁੱਤ, ਮੈਨੂੰ ਮਾਫ ਕਰ ਦਿੱਤੀ ਏ।
ਕੋਈ ਨਾ ਮੰਮੀ, ਤੁਸੀਂ ਵੀ ਤਾਂ ਮੇਰੇ ਮਾਂ ਵਰਗੇ ਹੀ ਹੋਗੇ। ਆਪਾਂ ਇਹਨਾਂ ਤੋਂ ਜਿੰਨੀ ਗੱਲ ਲੁਕੋ ਕੇ ਰੱਖਾਂਗੇ ਉਨਾ ਵਧੀਆ ਰਹੂਗਾ। ਮੰਮੀ, ਤੁਸੀਂ ਐਂ ਕਰੋ, ਮੈਨੂੰ ਚਾਬੀ ਦੇਵੋ, ਮੈਂ ਸੁੱਖੀ ਨੂੰ ਲੈ ਕੇ ਆਵਾਂ।
ਨਹੀਂ ਪੁੱਤ, ਚਾਬੀ ਤਾਂ ਹੁਣ ਮੈਂ ਆਪਦੇ ਪੁੱਤ ਨੂੰ ਦੇਵਾਂਗੀ, ਕਿਸੇ ਨੂੰ ਨਹੀਂ ਦਿੰਦੀ।
ਨਹੀਂ ਮੰਮੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ, ਗੱਲ ਨੂੰ ਇੱਥੇ ਹੀ ਦੱਬ ਦਿਓ, ਕੋਈ ਫਾਇਦਾ ਨਹੀਂ ਹੈਗਾ।
ਚੰਗਾ ਫਿਰ ਇੱਕ ਗੱਲ ਸੁਣ ਲੈ ਮੇਰੀ, ਉਹਨੂੰ ਕਦੇ ਭੱਜਣ ਦੀ ਕੋਸ਼ਿਸ਼ ਨਾ ਕਰੀ ਤੇ
ਕੋਈ ਨਾ ਮੰਮੀ, ਉਹਦੇ ਨਾਲ ਤਾਂ ਮੈਂ ਆਪੇ ਗੱਲ ਕਰ ਲੂੰਗੀ।
ਤੇ ਘਰੋਂ ਬਾਹਰ ਨਹੀਂ ਨਿਕਲਣਾ, ਚਾਬੀ ਉੱਥੇ ਹੀ ਪਈ ਆ।
ਹਾਂ ਮੰਮੀ, ਮੈਂ ਉਹਨੂੰ ਲੈ ਕੇ ਆਵਾਂ।
ਹਾਏ ਰੱਬਾ, ਕਿੰਨਾ ਵਿਸ਼ਵਾਸ ਕਰਦਾ ਮਾਂ ਪਿਓ ਧੀਆਂ ਤੇ, ਧੀ ਉੱਠ ਕੇ ਇਹੋ ਜਿਹਾ ਕੰਮ ਕਰਦੇ, ਫਿੱਟੇ ਮੂੰਹ ਜੰਮਣ ਦੇ। ਕਿਉਂ ਜੰਮਣਾ ਸੀ ਇਹ ਜਿਹੀ ਧੀ ਨੂੰ? ਇੱਕ ਪੁੱਤ ਹੋਰ ਹੋ ਜਾਂਦਾ, ਉਹ ਮਨ ਛੇੜੀ ਕਿਉਂ ਨਾ ਹੁੰਦਾ, ਮਿੱਟੀ ਤਾਂ ਨਾ ਪੱਟੀ ਜਾਂਦੀ। ਪਿੱਛੇ ਹਟ ਜਾ ਮੇਰੇ ਕੋਲ, ਕੋਈ ਤੇਰੀ ਮਾਂ ਨਹੀਂ, ਮਰ ਗਈ ਤੇਰੀ ਮਾਂ।
ਮਾਂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ।
ਬਸ ਮੇਥੋਂ ਦੂਰ ਹੋ ਜਾ। ਉਹ ਤੇਰੀ ਮਾਂ ਸੀ ਉਦੋਂ ਜਦੋਂ ਤੈਨੂੰ ਤੇਰੇ ਬੁਰਕੀਆਂ ਮੂੰਹ ਚ ਪਾਉਂਦੀ ਸੀ, ਤੈਨੂੰ ਚਾਵਾਂ ਲਾਡਾਂ ਨਾਲ ਪਾਲਿਆ, ਕੀ ਕੀ ਨਹੀਂ ਕੀਤਾ ਤੇਰੇ ਵਾਸਤੇ, ਤੇਰੇ ਸ਼ੌਂਕ ਪੂਰੇ ਕੀਤੇ। ਮੈਂ ਇਹਨੂੰ ਲੜਦੀ ਰਹਿੰਦੀ ਸੀ, ਮੁੰਡੇ ਨੂੰ ਲੜਦੀ ਰਹਿੰਦੀ ਸੀ, ਮੇਰੀ ਧੀ ਨਾ ਕਾਸੇ ਬੰਨਿਓ ਰਹਿ ਜੇ, ਮੇਰੀ ਧੀ ਦੇ ਸ਼ੌਂਕ ਪੂਰੇ ਕਰਾਂ। ਪਰ ਧੀ ਧੀ ਨੇ ਉੱਠ ਕੇ ਅੱਡਾ ਵੱਡਾ ਕਦਮ ਚੱਕਿਆ। ਥੋੜੀ ਜਿਹੀ ਤਾਂ ਸ਼ਰਮ ਕਰ ਲੈਂਦੀ, ਸੋਚਦੀ ਵੀ ਮੈਂ ਇੱਕ ਮਾਂ ਦੀ ਧੀ ਹਾਂ, ਇੱਕ ਭਰਾ ਦੀ ਭੈਣ ਆ ਮੈਂ, ਉਹ ਕੀ ਸੋਚੂਗਾ ਤੇਰੇ ਬਾਰੇ?
ਮਾਂ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ। ਮੈਂ ਸਹੁੰ ਖਾਨੀ ਆ ਵਾਹਿਗੁਰੂ ਦੀ, ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰਦੀ, ਨਿਸ਼ਾ ਨਾਲ ਪੜ੍ਹਾਈ ਕਰੂੰਗੀ। ਭਾਬੀ, ਤੂੰ ਵੀ ਮੈਨੂੰ ਮਾਫ ਕਰ ਦੇ, ਤੇਰੇ ਨਾਲ ਵੀ ਮੈਂ ਕਿੰਨਾ ਕੁਝ ਕਰਦੀ ਰਹੀ।
ਤੈਨੂੰ ਤੈਨੂੰ ਯਕੀਨ ਹੈ ਤੇ?
ਕੋਈ ਨਾ ਮੰਮੀ, ਸੁੱਖੀ ਵੀ ਮੇਰੀ ਛੋਟੀਆਂ ਭੈਣਾਂ ਵਰਗੀ ਆ।
ਬਸ ਚੁੱਪ ਕਰਕੇ ਘਰੇ ਬਹਿ ਜਾ, ਤੈਨੂੰ ਮੈਂ ਇੰਨੇ ਮਾਫ ਕੀਤਾ, ਤੇਰੀ ਪੜ੍ਹਾਈ ਨਹੀਂ ਬਸ ਜਿਹੋ ਜਿਹਾ ਵੀ ਵਰ ਮਿਲਦਾ ਨਾ, ਟੋਲ ਕੇ ਅਸੀਂ ਤੇਰਾ ਵਿਆਹ ਕਰ ਦਾਂਗੇ। ਮੇਰੇ ਕੋਲੋਂ ਗੁਲਾਮ ਲੈ ਜਾਊਗਾ ਨਾ।